ਬੀਬੀ।
ਹੈਲੋ।
ਹਾਂਜੀ, ਕੈਨੇਡਾ ਟੀਵੀ ਤੋਂ ਜੀ ਨਰਿੰਦਰ ਕਲੇਰ ਗੱਲ ਕਰ ਰਹੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਬੜੀ ਮੰਦਭਾਗੀ ਖਬਰ ਸਾਹਮਣੇ ਆਉਂਦੀ ਪਈ ਹੈ ਜੀ ਸੁਖਦੇਵ ਸਿੰਘ ਢੀਂਡਸਾ ਜੀ ਦੇ ਬਾਰੇ।
ਬਹੁਤ ਜੀ ਬਹੁਤ।
ਹਾਂਜੀ, ਅਕਾਲ ਚਲਾਣਾ ਕਰ ਗਏ ਆ। ਕਿਸ ਤਰ੍ਹਾਂ ਦਾ ਸਾਥ ਰਿਹਾ ਤੁਹਾਡੇ ਨਾਲ?
ਮੇਰੇ ਨਾਲ ਤੇ ਜੀ ਉਹਨਾਂ ਨੇ ਹਮੇਸ਼ਾ ਵੱਡੇ ਭਰਾ ਦੀ ਤਰ੍ਹਾਂ ਬੜਾ ਹੀ ਪਿਆਰ ਤੇ ਸਤਿਕਾਰ ਦਿੱਤਾ ਔਰ ਸਦਾ ਹੀ ਚੜ੍ਹਦੀ ਕਲਾ ਵਿੱਚ ਰਹਿਣ ਵਾਸਤੇ ਉਹਨਾਂ ਨੇ ਸਾਨੂੰ ਹਮੇ ਪ੍ਰੇਰਿਆ।
ਜੀ। ਹੂੰ।
ਮੈਂ ਉਹਨਾਂ ਦੇ ਕੋਲੋਂ ਬਹੁਤ ਵੱਡੀ ਸੇਧ ਵੀ ਲੈਂਦੀ ਹੁੰਦੀ ਸੀ ਕਿ ਐਡੀ ਵੱਡੀ ਸ਼ਖਸੀਅਤ ਜਿਹੜੀ ਹੈ, ਇੰਨਾ ਉਹਨਾਂ ਦੇ ਹਿਰਦੇ ਵਿੱਚ ਸਿੰਪਲੀਸਿਟੀ ਸੀ, ਇੰਨੀ ਨਿਮਰਤਾ ਸੀ।
ਹੂੰ।
ਔਰ ਉਹਨਾਂ ਨੇ ਕਦੀ ਨਹੀਂ ਸੀ ਇਹ ਸੋਚਿਆ ਕਿ ਮੈਂ ਦੇਸ਼ ਤੇ ਵਿਦੇਸ਼ ਵਿੱਚ ਜਿੱਦਾਂ ਆਪਣਾ ਨਾਮ ਬਣਾਇਆ, ਐਡਾ ਸੰਘਰਸ਼ ਕੀਤਾ, ਇੰਨੇ ਸੀਨੀਅਰ ਸੀਗੇ ਉਹ ਤੇ ਇੰਨੀ ਉਹਨਾਂ ਦਾ ਸੰਘਰਸ਼ ਸੀਗਾ, ਕਦੀ ਆਪਣੇ ਆਪ ਨੂੰ ਸਾਡੇ ਤੋਂ ਵੱਖ ਨਹੀਂ ਸੀ ਸਮਝਿਆ।
ਹੂੰ। ਜੀ।
ਉਹ ਸਮਝਦੇ ਹੁੰਦੇ ਸੀ ਕਿ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਸਾਥੀਆਂ ਨੂੰ ਨਾਲ ਲੈ ਕੇ ਚੱਲੀਏ ਤੇ ਭੈਣਾਂ ਦੀ ਤਰ੍ਹਾਂ ਵਰਤਦੇ ਸੀ।
ਜੀ।
ਤੇ ਮੈਂ ਇੱਕ ਗੱਲ ਕਹਿ ਸਕਦੀ ਹਾਂ ਕਿ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਤੋਂ ਬਾਅਦ ਜੇ ਕਿਸੇ ਮੇਰੀ ਸਟੇਜ ਤੇ, ਬਾਬਾ ਪ੍ਰੇਮ ਸਿੰਘ ਦੇ ਸਟੇਜ ਤੇ ਜੇ ਕੋਈ ਸਾਰੀਆਂ ਸ਼ਖਸੀਅਤਾਂ ਵਿੱਚੋਂ, ਸਾਰੇ ਲੀਡਰਾਂ ਵਿੱਚੋਂ ਜੇ ਕੋਈ ਆਇਆ ਹੋਊਗਾ ਤੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਆਇਆ ਹੋਊ।
ਜੀ। ਜੀ।
ਕਿਉਂਕਿ ਇੱਥੇ ਬਹੁਤ ਘੱਟ ਲੋਕ ਨੇ ਜਿਨ੍ਹਾਂ ਨੇ ਮੇਰੀ ਸਟੇਜ ਦੇ ਉੱਤੇ, ਬਾਬਾ ਜੀ ਦੇ ਸਥਾਨ ਦੇ ਉੱਤੇ ਆ ਕੇ ਕੋਈ ਹਾਜ਼ਰੀਆਂ ਭਰੀਆਂ ਹੋਣਗੀਆਂ।
ਹੂੰ।
ਤੇ ਉਹਨਾਂ ਤੇ ਮੈਨੂੰ ਇੰਨਾ ਵਿਸ਼ਵਾਸ ਹੁੰਦਾ ਸੀ ਕਿ ਜਦੋਂ ਉਹਨਾਂ ਦੀ ਚੋਣ ਵੀ ਹੁੰਦੀ ਸੀ ਨਾ, ਉਹ ਮੈਨੂੰ ਉਚੇਚੇ ਕਹਿੰਦੇ ਹੁੰਦੇ ਸੀ, ਸੰਗਰੂਰ ਆ ਕੇ ਤੁਸੀਂ ਜ਼ਰੂਰ ਕੰਮ ਕਰੋ।
ਜੀ। ਹੂੰ। ਠੀਕ ਹੈ।
ਇੰਨਾ ਵਿਸ਼ਵਾਸ ਸੀਗਾ ਉਹਨਾਂ ਦਾ, ਇੰਨਾ ਸਤਿਕਾਰ ਸੀਗਾ। ਸੱਚੀ ਮੁੱਚੀ ਅੱਜ ਸਾਨੂੰ ਲੱਗ ਰਿਹਾ ਕਿ ਬਹੁਤ ਵੱਡਾ ਘਾਟਾ ਸਾਡੇ ਵਾਸਤੇ ਹੋਏਗਾ।
ਹੂੰ। ਬੀਬੀ ਜੀ, ਜੇਕਰ ਆਖਰੀ ਕੋਈ ਮੁਲਾਕਾਤ ਯਾਦ ਹੋਵੇ?
ਨਹੀਂ, ਅਸੀਂ ਤੇ ਦੇਖੋ ਜੀ ਮੀਟਿੰਗ ਕੀਤੀ ਸੀਗੀ ਜਦੋਂ, ਉਦੋਂ ਬੈਠੇ ਆ, ਬੜੇ ਸੋਹਣੇ, ਫਿਰ ਥੱਕ ਗਏ, ਥੱਕ ਕੇ ਉੱਠ ਕੇ ਚੱਲ ਗਏ।
ਜੀ। ਹੂੰ।
ਇੱਕੋ ਗੱਲ ਕਹਿੰਦੇ ਸੀਗੇ ਕਿ ਆਪਾਂ ਘਬਰਾਉਣਾ ਨਹੀਂ ਹੈਗਾ, ਜਿਸ ਆਸ਼ੇ ਨੂੰ ਲੈ ਕੇ ਚੱਲੇ ਆ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਮਾਨ ਮਰਿਆਦਾ, ਉਹਦੇ ਸਿਧਾਂਤ, ਉਹਦੀ ਸਰਵਉੱਚਤਾ, ਉਹਦੀ ਪ੍ਰਭੂਸੱਤਾ, ਇਹਨੂੰ ਆਂਚ ਨਹੀਂ ਆਉਣੀ ਚਾਹੀਦੀ।
ਹੂੰ। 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 ਜੀ। ਹੂੰ।
ਸਾਰੇ ਤਕੜੇ ਹੋ ਕੇ ਰਹੋ, ਇਕੱਠੇ ਹੋ ਕੇ ਰਹੋ, ਏਕਤਾ ਵਿੱਚ ਰਹੋ। ਇਹ ਗੱਲਾਂ ਕਰਦੇ ਸੀਗੇ ਵੀ ਆਪਾਂ ਘਬਰਾਉਣਾ ਨਹੀਂ।
ਹੂੰ।
ਪਰ ਉਹ ਅਚਾਨਕ ਬਿਮਾਰ ਹੋ ਗਏ ਜਦੋਂ, ਫਿਰ ਬਿਮਾਰ ਹੋਣ ਤੋਂ ਬਾਅਦ ਟੈਲੀਫੋਨ ਤੇ ਗੱਲ ਹੋਈ ਹੈ ਜਾਂ ਇੱਕ ਵਾਰੀ ਮੈਂ ਗਈ ਹੈ ਤੇ ਉਦੋਂ ਉਹ ਹਸਪਤਾਲ ਸੀ, ਕਹਿੰਦੇ ਸੀ ਇਨਫੈਕਸ਼ਨ ਹੋਣ ਤੋਂ ਮੈਂ ਘੱਟ ਮਿਲੀ, ਨਹੀਂ ਮਿਲੇ ਅਸੀਂ।
ਜੀ। ਹੂੰ। ਜੀ।
ਅਸੀਂ ਕਿਹਾ ਵੀ ਆਪਰੇਸ਼ਨ ਹੋਇਆ ਤੇ ਇਨਫੈਕਸ਼ਨ ਨਹੀਂ ਹੋਣੀ ਚਾਹੀਦੀ।
ਹੂੰ।
ਅਸੀਂ ਸਿਰਫ ਰੋਜ਼ ਟੈਲੀਫੋਨ ਤੇ ਪੁੱਛ ਲਈਦਾ ਜਾਂ ਪਰਮਿੰਦਰ ਸਿੰਘ ਢੀਂਡਸੇ ਤੇ ਪੁੱਛਦੇ ਸੀ, ਕਿਉਂਕਿ ਅਸੀਂ ਗਾਏ ਬਗਾਏ ਦੂਏ ਦਿਨ ਤੀਏ ਦਿਨ ਮਿਲਦੇ ਸੀ।
ਹੂੰ। ਹੂੰ।
ਸੋ ਇਹ ਮਹੀਨਾ ਕੁ ਪਹਿਲਾਂ ਹੀ ਮੈਂ ਮਿਲੀ ਹਾਂ ਜੀ। ਉਸ ਤੋਂ ਬਾਅਦ ਬਿਮਾਰ ਜਦੋਂ ਹਸਪਤਾਲ ਚ ਹੋਏ ਉਦੋਂ ਮੈਂ ਨਹੀਂ ਗਈ, ਕਿਉਂਕਿ ਉਹ ਇਸੇ ਕਰਕੇ ਵੀ ਇਨਫੈਕਸ਼ਨ ਦੇ ਕਰਕੇ ਵੀ ਤਾਂ ਘੱਟ ਸੋ ਤਕਲੀਫ ਹੋਈ ਹੈ ਜੀ।
ਠੀਕ ਹੈ। ਹੂੰ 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 ਇਹ ਇੰਨਾ ਇੰਨਾ ਲੰਬਾ ਪੈਡਾ ਤੁਹਾਡੇ ਨਾਲ ਰਿਹਾ, ਜੇ ਜਦੋਂ ਸਾਰੇ ਇਕੱਠੇ ਅਕਾਲੀ ਦਲ ਦੇ ਵਿੱਚ ਹੁੰਦੇ ਸੀ, ਕੀ ਮਤਲਬ ਸੋਚ ਹੁੰਦੀ ਸੀ ਉਦੋਂ ਪੰਜਾਬ ਨੂੰ ਲੈ ਕੇ, ਤੇ ਉਦੋਂ ਮਰਹੂਮ ਪ੍ਰਕਾਸ਼ ਸਿੰਘ ਬਾਦਲ ਜੀ ਦੇ ਨਾਲ ਕਿਵੇਂ ਸੰਬੰਧ ਸਨ?
ਜੀ ਜੀ। ਮੇਰੇ ਖਿਆਲ ਬਾਦਲ ਸਾਹਿਬ ਦੇ ਨਾਲ ਤੇ ਜਦੋਂ ਕੋਈ ਦੇਖਦਾ ਹੁੰਦਾ ਸੀ ਨਾ ਸਰਦਾਰ ਸੁਖਦੇਵ ਸਿੰਘ ਢੀਂਡਸਾ ਤੇ ਪਰਮਿੰਦਰ ਸਿੰਘ ਭੂੰਦੜ ਨੂੰ, ਤੇ ਅਸੀਂ ਸੱਜੀ ਬਾਂਹ ਤੇ ਖੱਬੀ ਬਾਂਹ।
ਹੂੰ। ਠੀਕ ਹੈ।
ਮੇਰੇ ਕਿ ਸੱਜੀ ਖੱਬੀ ਬਾਂਹ ਕਰਕੇ ਜੋ ਤੁਰਦੇ ਸੀ ਨਾ ਜੀ, ਆਮ ਹੀ ਲੋਕਾਂ 'ਚ ਹੁੰਦਾ ਸੀ ਕਿ ਢੀਂਡਸਾ ਸਾਹਿਬ ਨੇ ਜੋ ਮੂੰਹੋਂ ਕੱਢਣਾ ਹੈ, ਪੰਜਾਬ ਦੀ ਗੱਲ ਕਰਨੀ ਹੈ, ਹਮੇਸ਼ਾ ਹੀ ਪੂਰੀ ਕਰਨਗੇ।
ਹੂੰ ਹੂੰ ਠੀਕ ਹੈ।
ਇੰਨਾ ਵਿਸ਼ਵਾਸ ਸੀ ਸਾਨੂੰ ਉਹਨਾਂ ਤੇ।
ਹੂੰ ਜਿਸ ਤਰ੍ਹਾਂ ਹੁਣ ਆਖਰੀ ਸਾਹ ਲਏ ਗਏ ਆ, ਉਸ ਤੋਂ ਬਾਅਦ ਪਰਿਵਾਰ ਦੇ ਤੁਸੀਂ ਹੂੰ ਹੂੰ
ਬੜੀ ਅਚਾਨਕ ਹੀ ਸੁਣ ਕੇ ਜੀ ਬਹੁਤ ਤਕਲੀਫ ਹੋਈ ਹੈ। ਮੈਂ ਜਸਵਿੰਦਰ ਜਿਹੜਾ ਉਹਨਾਂ ਦਾ ਪੀਏ ਸੀ, ਉਹਨਾਂ ਨਾਲ ਹੁਣੇ ਗੱਲ ਕਰਕੇ ਹਟੀ ਹੈ।
ਹਾਂ ਹੂੰ
ਪਰਮਿੰਦਰ ਨੂੰ ਮੈਂ ਮੈਸੇਜ ਲਿਖਿਆ, ਪਰ ਮੈਂ ਮੇਰੀ ਅਜੇ ਹਿੰਮਤ ਨਹੀਂ ਪਈ, ਕਿਉਂਕਿ ਤੁਹਾਨੂੰ ਪਤਾ ਹੀ ਅਜੇ ਹਾਲਾਤ ਜਿਹੜੇ ਹੈ, ਉੱਥੇ ਬੈਠੇ ਹੋਣਗੇ, ਉਹਨਾਂ ਨੂੰ ਹਸਪਤਾਲ ਸਾਂਭਦੇ ਹੋਣਗੇ।
ਹੂੰ ਜੀ ਜੀ ਹੂੰ
ਫਿਰ ਮੈਂ ਕੋਈ ਨਹੀਂ ਜਾਵਾਂਗੇ ਜੀ, ਅਸੀਂ ਹੁਣ ਸਵੇਰੇ ਜਾਵਾਂਗੇ।
ਹੂੰ ਸਵੇਰੇ ਸਵੇਰੇ ਜਾ। ਅੱਛਾ, ਆਖਰੀ ਸਵਾਲ ਬੀਬੀ ਜੀ ਇਹੀ ਆ ਕਿ ਇੰਨਾ ਲੰਬਾ ਸਫ਼ਰ ਤੁਹਾਡੇ ਦੇ ਨਾਲ ਰਿਹਾ, ਕਈ ਵਾਰ ਬੰਦਾ ਕੋਈ ਦਿਲ ਦੀ ਗੱਲ ਕਰ ਲੈਂਦਾ, ਕੋਈ ਇਸ ਤਰ੍ਹਾਂ ਦੀ ਗੱਲ ਹੋਵੇ?
ਜੀ। ਨਹੀਂ, ਕਦੀ ਅਸੀਂ ਦੇਖੋ ਜੀ ਦਿਲ ਦੀਆਂ ਗੱਲਾਂ ਤੇ ਇਹੀ ਹੁੰਦੀਆਂ ਸੀ, ਪਾਰਟੀ ਦੀਆਂ ਗੱਲਾਂ ਕਰਦੀ ਹੈ, ਪਰਿਵਾਰ ਦੀਆਂ ਗੱਲਾਂ ਆਪਸ ਵਿੱਚ ਕਰਦੀ ਹੈ, ਉਹਨਾਂ ਨੇ ਸਾਡੇ ਬਾਰੇ ਪੁੱਛਣਾ ਕਿ ਕੋਈ ਚੜ੍ਹਦੀ ਕਲਾ ਦੀ ਗੱਲ ਕਰੀਦੀ ਸੀ, ਕੋਈ ਉਹੋ ਜਿਹੀਆਂ ਤੇ ਗੱਲਾਂ ਅਸੀਂ ਕਿਸੇ ਦੀਆਂ ਕਿਸੇ ਦੇ ਬਾਰੇ ਤੇ ਕੋਈ ਕਰਨੀ ਨਹੀਂ ਸੀ ਹੁੰਦੀ।
ਹੂੰ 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 ਠੀਕ ਹੈ। ਹੂੰ
ਬਾਦਲ ਸਾਹਿਬ ਦੀਆਂ ਗੱਲਾਂ ਕਰਨੀਆਂ ਜਾਂ ਸੰਘਰਸ਼ ਦੀਆਂ ਗੱਲਾਂ ਕਰਨੀਆਂ, ਔਰ ਸਾਨੂੰ ਹਿੰਮਤ ਹੀ ਦਿੰਦੇ ਸੀ ਵੀ ਹਿੰਮਤ ਹੀ ਆਪਾਂ ਰੱਖਣੀ ਹੈ, ਅਸੀਂ ਲਕੀਰ ਆਪਣੀ ਵੱਡੀ ਖਿੱਚਣੀ ਹੈ, ਕਿਸੇ ਦੀ ਨੂੰ ਮਿਟਾਉਣਾ ਨਹੀਂ, ਕਿਸੇ ਦੀ ਛੋਟੀ ਜਿਹੜੀ ਇਸ ਕਰਕੇ ਨਹੀਂ ਕਦੀ ਕੋਈ ਕੱਟਣੀ ਹੈ।
ਹੂੰ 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 ਹੂੰ
ਹਮੇਸ਼ਾ ਆਪਣੇ ਸੰਘਰਸ਼ ਕਰੋ, ਮਿਹਨਤ ਕਰੋ, ਚੰਗੇ ਕੰਮ ਕਰੋ, ਆਪਣੀ ਚੰਗੀ ਛਾਪ ਛੱਡੋ ਜਿਹਦੇ ਨਾਲ ਤੁਹਾਡੀ ਲਕੀਰ ਜਿਹੜੀ ਹੈ ਵੱਡੀ ਹੋਵੇ।
ਹੂੰ ਹੂੰ ਮਤਲਬ ਅਕਾਲੀ ਦਲ 'ਚ ਸੁਖਬੀਰ ਬਾਦਲ ਨੂੰ ਮਾੜਾ ਨਹੀਂ ਕਿਹਾ, ਪਰ ਐਵੇਂ ਕਿਹਾ ਵੀ ਲਕੀਰ ਆਪਾਂ ਲੰਬੀ ਖਿੱਚ ਲਈਏ।
ਹਮੇਸ਼ਾ ਹੀ ਕਿਹਾ ਵੀ ਲੰਬੀ, ਕੋਈ ਵੀ ਕਹਿੰਦਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਇਹੀ ਕਹਿੰਦੇ ਹੁੰਦੇ ਸੀ ਕਿ ਮੇਰੀ ਤੇ ਸਾਰਿਆਂ ਨੂੰ ਬੇਨਤੀ ਹੈ ਵੀ ਕਿਸੇ ਨੂੰ ਕਿਸੇ ਦੀ ਨਿੰਦਾ ਚੁਗਲੀ ਕਰਕੇ ਕੱਟਣ ਦੀ ਕੋਸ਼ਿਸ਼ ਨਾ ਕਰੋ, ਕਿਸੇ ਦੇ ਪੈਰਾਂ ਵਿੱਚ ਬੇੜੀਆਂ ਨਾ ਪਾਓ, ਹਮੇਸ਼ਾ ਆਪਣਾ ਕੰਮ ਕਰੋ, ਤਕੜੇ ਹੋ ਕੇ ਕਰੋ ਤੇ ਆਪਣੀ ਲਕੀਰ ਨੂੰ ਵੱਡੀ ਖਿੱਚੋ।
ਜੀ ਹੂੰ ਹੂੰ ਠੀਕ ਹੈ, ਠੀਕ ਹੈ ਬੀਬੀ, ਤੁਸੀਂ ਸਮਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ।